ਸੰਤਾਂ ਦੇ ਦੱਸੇ ਅਨੁਸਾਰ ਪੰਜ ਨਵੰਬਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਦੋ ਸਭ ਤੋਂ ਜ਼ਿਆਦਾ ਉੱਤਮ ਮੰਨੇ ਜਾਂਦੇ ਨੇ। ਸੋ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰੂ ਨਾਨਕ ਸਾਹਿਬ ਕਿਰਪਾ ਕਰਨ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਵੇਂ ਕਿ ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ, ਸੰਤਾਂ ਦੇ ਦੱਸੇ ਅਨੁਸਾਰ ਸੰਤ ਮਹਾਂਪੁਰਸ਼ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਬੜੀ ਵੱਡੀ ਅਹਿਮੀਅਤ ਦਿੰਦੇ ਨੇ। ਪਿਆਰਿਓ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਭ ਤੋਂ ਵੱਡੀ ਜਿਹੜੀ ਹੈ ਉਹ ਅਹਿਮੀਅਤ ਦਿੱਤੀ ਜਾਂਦੀ ਹੈ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਨਾ ਪਿਆਰਿਓ, ਪਹਿਲਾਂ ਤੇ ਵਿਸਾਖੀ ਦੇ ਦਿਨਾਂ ਦੇ ਵਿੱਚ ਜਾਂ ਇੰਝ ਕਹਿ ਲਓ ਵਿਸਾਖੀ ਨੂੰ ਹੀ ਮਨਾਇਆ ਜਾਂਦਾ ਸੀ, ਪਰ ਇਸ ਨੂੰ ਖਿੱਚ ਧੂਹ ਕੇ ਆਪਾਂ ਨਵੰਬਰ ਦੇ ਵਿੱਚ ਲੈ ਆਏ। ਕਹਿਣ ਤੋਂ ਭਾਵ ਵੀ ਛੇ ਮਹੀਨੇ, ਸੱਤ ਮਹੀਨੇ ਜਿਹੜੇ ਨੇ ਉਹ ਅਸੀਂ ਅੱਗੇ ਲੈ ਆਏ। ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉਹ ਅੱਗੇ ਆ ਗਿਆ। ਚਲੋ ਖੈਰ, ਮਨਾਉਣਾ ਤੇ ਜਦੋਂ ਮਰਜ਼ੀ ਹੋਵੇ ਤੇ ਕਰਨਾ ਗੁਰੂ ਨਾਨਕ ਸਾਹਿਬ ਨੂੰ ਯਾਦ ਹੈ, ਉਹਨਾਂ ਦੇ ਸਿਧਾਂਤਾਂ ਤੇ ਚੱਲਣਾ, ਉਹਨਾਂ ਦੇ ਸਿਧਾਂਤਾਂ ਨੂੰ ਆਪਾਂ ਮੰਨਣਾ ਹੈ। ਸਭ ਤੋਂ ਵੱਡੀ ਗੱਲ ਤੇ ਜਿਹੜੀ ਹੈ ਇਹ ਹੈ ਨਾ। ਔਰ ਨਾਲ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ ਗੁਰਮੁਖੋ, ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ ਨਾ, ਰਾਏ ਭੋਏ ਦੀ ਤਲਵੰਡੀ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੁੰਦਾ ਹੈ, ਜਿੱਥੇ ਕਿ ਹੁਣ ਆਪਾਂ ਨਨਕਾਣਾ ਸਾਹਿਬ ਨੂੰ ਵੇਖਦੇ ਹਾਂ, ਗੁਰਦੁਆਰਾ ਨਨਕਾਣਾ ਸਾਹਿਬ ਬਣਿਆ ਹੋਇਆ ਆ ਪਿਆਰਿਓ। ਤੇ ਗੁਰੂ ਨਾਨਕ ਸਾਹਿਬ ਜੀ ਦੇ ਸਾਰੀ ਜਿਹੜੇ ਜ਼ਿੰਦਗੀ ਦੇ ਜਾਂ ਇੰਝ ਕਹਿ ਲਓ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਮੇਨ ਸੰਦੇਸ਼ ਮਿਲਦੇ ਨੇ। ਉਹਨਾਂ ਦੇ ਜਿਹੜੇ ਮੇਨ ਸੰਦੇਸ਼ ਨੇ ਉਹ ਇਹ ਨੇ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਹਮੇਸ਼ਾ ਹੀ ਇਹ ਗੱਲ ਕਹਿੰਦੇ ਰਹੇ ਕਿ ਉਹ ਪਰਮਾਤਮਾ ਇੱਕ ਹੈ, ਨਾ ਕੋ ਹਿੰਦੂ ਨਾ ਮੁਸਲਮਾਨ। ਸਦਾ ਹੀ ਜਿਹੜੀ ਹੈ ਉਹਨਾਂ ਨੇ ਇਹ ਗੱਲ ਜ਼ਰੂਰ ਕੀਤੀ ਹੈ, ਭਾਵੇਂ ਕੋਈ ਇਸ ਚੀਜ਼ ਨੂੰ ਸਮਝੇ, ਭਾਵੇਂ ਕੋਈ ਨਾ ਸਮਝੇ, ਭਾਵੇਂ ਕੋਈ ਕੁਝ ਵੀ ਆਖੀ ਜਾਵੇ, ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਰਹੀ ਹੈ, ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਜਿਵੇਂ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਆ। ਗੁਰਮੁਖ ਪਿਆਰਿਓ, ਤੇ ਜਿਵੇਂ ਆਪਾਂ ਗੱਲ ਕਰੀਏ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚੋਂ ਪਿਆਰਿਓ, ਗੁਰੂ ਨਾਨਕ ਸਾਹਿਬ ਨੇ ਬੜੀ ਸੋਹਣੀ ਗੱਲ ਆਖੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰੇ ਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ। ਜੇ ਸੱਚੀ ਆਰਤੀ ਦੀ ਗੱਲ ਹੋਈ ਤਾਂ ਪਿਆਰਿਓ ਗੁਰੂ ਨਾਨਕ ਸਾਹਿਬ ਨੇ ਇਹ ਸ਼ਬਦ ਜਿਹੜੇ ਸੀ ਉਚਾਰ ਦਿੱਤੇ ਤੇ ਗੁਰੂ ਨਾਨਕ ਸਾਹਿਬ ਨੇ ਇਹ ਸ਼ਬਦ ਜਿਹੜੇ ਸੀ ਸਾਡੇ ਸਭਨਾਂ ਦੇ ਸਾਹਮਣੇ ਰੱਖ ਦਿੱਤੇ। ਪਿਆਰਿਓ, ਗੁਰੂ ਨਾਨਕ ਸਾਹਿਬ ਨੇ ਸਭ ਤੋਂ ਵੱਡੀ ਜਿਹੜੀ ਹੈ ਸਾਡੇ ਤੇ ਕਿਰਪਾ ਕੀਤੀ।
ਮਹਾਂਪੁਰਸ਼ ਕਹਿੰਦੇ ਕਹਿੰਦੇ ਭਾਈ ਜਿਵੇਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆ ਜਾਂਦਾ ਹੈ ਨਾ, ਕਹਿੰਦੇ ਇਸ ਸਮੇਂ ਦੇ ਦੌਰਾਨ ਜੇਕਰ ਆਪਾਂ ਸ਼ਬਦਾਂ ਦਾ ਅਧਿਐਨ ਕਰਦੇ ਹਾਂ, ਜਿੰਨਾ ਆਪਾਂ ਸ਼ਬਦਾਂ ਨੂੰ ਪੜ੍ਹਾਂਗੇ, ਜਿੰਨਾ ਆਪਾਂ Gurbani ਦਾ ਜਾਪ ਕਰਾਂਗੇ, ਤੇ ਗੁਰਮੁਖੋ ਇੱਕ ਗੱਲ ਯਾਦ ਰੱਖਿਆ ਜੇ, ਗੁਰੂ ਨਾਨਕ ਸਾਹਿਬ ਦੀ ਜਿਹੜੀ ਕਿਰਪਾ ਹੈ ਨਾ ਸਾਡੇ ਤੇ ਸਭ ਤੋਂ ਵੱਡੇ ਤੇ ਵਧੀਆ ਤਰੀਕੇ ਦੇ ਨਾਲ ਵਾਪਰੇਗੀ। ਗੁਰੂ ਨਾਨਕ ਸਾਹਿਬ ਸਾਡੇ ਤੇ ਵਧੀਆ ਤਰੀਕੇ ਦੇ ਨਾਲ ਮਿਹਰਬਾਨ ਹੋਣਗੇ। ਸਭ ਤੋਂ ਵੱਡੀ ਖੁਸ਼ੀ ਜਿਹੜੀ ਹੈ ਉਹ ਸਾਡੇ ਤੇ ਹੋਵੇਗੀ। ਮਹਾਂਪੁਰਖ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਦੇ ਸ਼ਬਦਾਂ ਦਾ ਅਧਿਐਨ ਕਰੋਗੇ, ਗੁਰੂ ਨਾਨਕ ਸਾਹਿਬ ਦੇ ਸ਼ਬਦਾਂ ਨੂੰ ਪੜ੍ਹੋਗੇ ਨਾ ਸਿੱਖੋ, ਤਾਂ ਇੱਕ ਗੱਲ ਯਾਦ ਰੱਖਿਓ, ਭਾਈ ਗੁਰਦਾਸ ਜੀ ਦੀ ਵਾਰ ਜ਼ਰੂਰ ਪੜ੍ਹਿਓ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ ਨੇ ਕਿਹਾ, ਕਹਿੰਦੇ ਭਾਈ ਜੇਕਰ ਤੁਸੀਂ ਕਿਤਾਬ ਨੂੰ ਖੋਲ੍ਹ ਕੇ ਪੁੱਛਣ ਦਾ ਕੋਸ਼ਿਸ਼ ਕਰੋਗੇ ਤੇ ਯਾਦ ਰੱਖਿਓ ਵੀ ਹਿੰਦੂ ਵੱਡਾ ਕਿ ਮੁਸਲਮਾਨੋਈ, ਕੌਣ ਵੱਡਾ ਆ ਦੋਨਾਂ ਚੋਂ? ਕਹਿੰਦੇ ਬਾਬੇ ਨੇ ਇੱਕੋ ਗੱਲ ਕਹਿ ਦਿੱਤੀ ਕਿ ਹਾਜੀਓ ਯਾਦ ਰੱਖਿਓ ਸ਼ੁਭ ਅਮਲਾਂ ਬਾਝੋਂ, ਭਾਵ ਕਿ ਤੁਹਾਡੇ ਕੋਲੇ ਜੇ ਚੰਗੇ, ਜੇਕਰ ਤੁਹਾਡੇ ਕੋਲੇ ਸ਼ੁਭ ਗੁਣ ਨਹੀਂ ਹਨ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਤੁਹਾਨੂੰ ਦੋਨਾਂ ਨੂੰ ਰੋਣਾ ਪਏਗਾ। ਤੇ ਅੱਜ ਜੇ ਅੱਜ ਦੀ ਗੱਲ ਕਰੀਏ ਤੇ ਦੋਨਾਂ ਗੁਣਾਂ ਦੇ ਬਾਝੋਂ ਰੋਣਾ ਪੈ ਸਕਦਾ ਹੈ, ਪਰ ਜੇ ਅੱਜ ਦੀ ਗੱਲ ਕਰੀਏ ਤੇ ਗੁਰਸਿੱਖੋ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੇ ਅੱਜ ਹੁੰਦੇ ਤੇ ਅੱਜ ਉਹਨਾਂ ਨੇ ਪਤਾ ਕੀ ਕਹਿਣਾ, ਸ਼ੁਭ ਅਮਲਾਂ ਬਾਝੋਂ ਤਿੰਨੋਂ ਰੋਈ, ਤੁਸੀਂ ਤਿੰਨਾਂ ਨੇ ਰੋਣਾ ਆ, ਤੇ ਅੱਜ ਸਾਡੇ ਵਾਲੇ ਵੀ ਨਾਲ ਰਲ ਗਏ ਹੋ। ਤੇ ਸਾਧ ਸੰਗਤ ਗੁਰੂ ਨਾਨਕ ਸਾਹਿਬ ਜੀ ਜਿੱਥੇ ਕਿ ਸਾਡੇ ਤੇ ਬਹੁਤ ਵੱਡੀ ਕਿਰਪਾ ਕਰਦੇ ਨੇ, ਤੇ ਗੁਰੂ ਨਾਨਕ ਸਾਹਿਬ ਨੇ ਇਹ ਵੀ ਕਿਹਾ, ਕਹਿੰਦੇ ਭਾਈ ਜੇਕਰ ਤੁਹਾਡੇ ਕੋਲੇ ਨਾਮ ਦੀ ਕਮਾਈ ਨਹੀਂ ਹੈਗੀ, ਸ਼ਬਦ ਦੀ ਕਮਾਈ ਨਹੀਂ ਹੈਗੀ, ਤਾਂ ਤੁਸੀਂ ਬਿਲਕੁਲ ਅੱਗੇ ਨਹੀਂ ਜਾ ਸਕਦੇ, ਉਸ ਪਾਰ ਬ੍ਰਹਮ ਪਰਮਾਤਮਾ ਦੀ ਜਿਹੜੀ ਹੈ ਪ੍ਰਾਪਤੀ ਨਹੀਂ ਕਰ ਸਕਦੇ। ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਤਾਂ ਪਹਿਲੀ ਗੱਲ ਕਰ ਦਿੱਤੀ। ਗੁਰੂ ਨਾਨਕ ਸਾਹਿਬ ਕਹਿੰਦੇ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪਹਿਲਾ ਸ਼ਬਦ ਆਏਗਾ ਮਨ, ਦੂਜਾ ਆਏਗਾ ਮਨ। ਕਹਿਣ ਤੋਂ ਭਾਵ ਵੀ ਜਿਹਨੇ ਉਸ ਸਤਿਗੁਰੂ ਦੇ ਨਾਮ ਨੂੰ ਮੰਨ ਲਿਆ, ਕਹਿੰਦੇ ਸਤਿਗੁਰੂ ਗੁਰੂ ਪਾਤਸ਼ਾਹ ਦੀ ਉਹਦੇ ਤੇ ਕਿਰਪਾ ਹੋ ਗਈ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਵੱਡੀ ਜਿਹੜੀ ਹੈ ਗੱਲ ਇੱਥੇ ਆਪ ਹੀ ਕਰ ਦਿੱਤੀ। ਗੁਰੂ ਨਾਨਕ ਸਾਹਿਬ ਕਹਿੰਦੇ ਸਿੱਖੋ ਯਾਦ ਰੱਖਿਓ ਵੀ ਐਸਾ ਨਾਮ ਨਿਰੰਜਨ ਹੋਏ, ਇਹ ਗੁਰੂ ਦਾ ਨਾਮ ਐਸਾ ਨਿਰੰਜਨ ਹੈ, ਨਿਰੰਜਨ ਮੈਲ ਤੋਂ ਰਹਿਤ ਹੈ, ਜਿਹਨੇ ਮੰਨ ਲਿਆ, ਮੰਨ ਕੇ ਹਿਰਦੇ ਰੂਪ ਘਰ ਦੇ ਵਿੱਚ ਵਸਾ ਲਿਆ, ਕਹਿੰਦੇ ਉਹਦੇ ਤੇ ਗੁਰੂ ਨਾਨਕ ਸਾਹਿਬ ਦੀ ਐਸੀ ਕਿਰਪਾ ਹੋਏਗੀ, ਐਸੀ ਮਿਹਰ ਹੋਏਗੀ। ਤੇ ਪਿਆਰਿਓ ਇਹ ਗੱਲ ਯਾਦ ਰੱਖਿਓ, ਕਹਿੰਦੇ ਕਦੇ ਵੀ ਉਹ ਬੰਦਾ ਜਿਹੜਾ ਹੈ ਮੈਲ ਨਾਲ ਨਹੀਂ ਭਰ ਸਕਦਾ। ਕਹਿੰਦੇ ਸਤਿਗੁਰੂ ਦੀ ਕਿਰਪਾ ਦੇ ਨਾਲ ਹਮੇਸ਼ਾ ਉਹ ਮੈਲ ਤੋਂ ਰਹਿਤ ਰਹੇਗਾ। ਕਹਿੰਦੇ ਐਸੀ ਉਹਦੇ ਤੇ ਕਿਰਪਾ ਹੋ ਜਾਣੀ ਹੈ, ਐਸੀ ਉਹਦੇ ਤੇ ਮਿਹਰ ਹੋ ਜਾਣੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਅਪਾਰ ਕਿਰਪਾ ਕੀਤੀ ਹੈ, ਬੜੀ ਵੱਡੀ ਅਪਾਰ ਮਿਹਰ ਕੀਤੀ ਹੈ ਗੁਰਮੁਖੋ। ਇੱਥੇ ਆਪਾਂ ਇੱਕ ਚੀਜ਼ ਨੂੰ ਜੇ ਸਮਝਣ ਦਾ ਯਤਨ ਕਰੀਏ ਨਾ, ਇੱਕ ਚੀਜ਼ ਨੂੰ ਵਿਚਾਰਨ ਦਾ ਜੇ ਯਤਨ ਕਰੀਏ, ਸਭ ਤੋਂ ਉੱਤਮ ਭਾਗ ਗੁਰ ਚਰਨੀ ਗੁਰਸਿੱਖ ਪੜਤਿਆ। ਤੇ ਪਿਆਰਿਓ, ਕਹਿੰਦੇ ਸਭ ਤੋਂ ਉੱਤਮ ਭਾਗ ਉਹਨਾਂ ਦੇ ਜਿਹੜੇ ਗੁਰੂ ਚਰਨਾਂ ਦੇ ਨਾਲ ਜੁੜ ਜਾਂਦੇ ਨੇ, ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਜਾਂਦੇ ਨੇ। ਪਿਆਰਿਓ, ਜਿਹੜੇ ਗੁਰੂ ਦੇ ਹੋ ਗਏ, ਜਿਹੜੇ ਪਾਤਸ਼ਾਹ ਦੇ ਹੋ ਗਏ, ਤੇ ਸਤਿਗੁਰੂ ਦੇ ਉਹਦੇ ਤੇ ਐਸੀ ਕਿਰਪਾ ਹੋਈ, ਕਹਿੰਦੇ ਪਿਆਰਿਓ, ਕਦੇ ਵੀ ਸਤਿਗੁਰੂ ਨੇ ਉਹਨੂੰ ਫਿਰ ਅੱਗੇ ਆਪਣੇ ਤੋਂ ਵੱਖ ਨਹੀਂ ਹੋਣ ਦਿੱਤਾ। ਮਹਾਂਪੁਰਖ ਕਹਿੰਦੇ ਕਹਿੰਦੇ ਭਾਈ ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਆਉਂਦਾ, ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਪ੍ਰਕਾਸ਼ ਪੁਰਬ ਮਨਾ ਲਈਏ, ਲੰਗਰਾਂ ਦੇ ਵਿੱਚ ਸੇਵਾ ਕਰ ਲਈਏ ਤੇ ਆਪਾਂ ਗੁਰੂ ਘਰ ਮੱਥਾ ਟੇਕ ਲਈਏ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਾ ਦਈਏ ਜੀ, ਚਲੋ ਜੀ ਵਾਹ ਜੀ ਵਾਹ, ਸਾਡੀ ਹਾਜ਼ਰੀ ਲੱਗ ਗਈ, ਬੜਾ ਚੰਗਾ ਹੋਇਆ, ਬੜੀ ਵਧੀਆ ਗੱਲ ਹੋ ਗਈ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਹਾਜ਼ਰੀ ਨਹੀਂ, ਹਾਜ਼ਰੀ ਇਹ ਵੇ ਸਿੱਖਾ, ਕਹਿੰਦੇ ਹਾਜ਼ਰੀ ਤੇਰੀ ਇਹ, ਕਹਿੰਦੇ ਜਦੋਂ ਤੂੰ ਗੁਰੂ ਨਾਨਕ ਸਾਹਿਬ ਦੇ ਸ਼ਬਦਾਂ ਨੂੰ ਪੜ੍ਹੇਗਾ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੇਗਾ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਕਰੇਗਾ, ਸਤਿਗੁਰੂ ਗੁਰੂ ਨਾਨਕ ਸਾਹਿਬ ਜਿਵੇਂ ਤੁਹਾਡਾ ਪ੍ਰਕਾਸ਼ ਹੋਇਆ ਸੀ ਧਰਤੀ ਤੇ, ਉਵੇਂ ਦੁਨੀਆ ਤੋਂ ਜਿਹੜਾ ਹੈ ਵਹਿਮਾਂ ਭਰਮਾਂ ਕਰਮ ਕਾਂਡ ਪਖੰਡਾਂ ਦਾ ਜਿਹੜਾ ਹੈ ਹਨੇਰਾ ਦੂਰ ਹੋਇਆ ਸੀ। ਸਤਿਗੁਰੂ ਅੱਜ ਵੀ ਕਿਰਪਾ ਕਰਿਓ, ਤੁਹਾਡੇ ਪ੍ਰਕਾਸ਼ ਪੁਰਬ ਤੇ ਮੇਰੇ ਤੇ ਮਿਹਰ ਕਰਿਓ, ਮੇਰੇ ਤੇ ਇੰਨੀ ਕੁ ਜ਼ਿਆਦਾ ਮਿਹਰ ਕਰਿਓ ਕਿ ਮੇਰਾ ਮਨ ਤਨ ਜਿਹੜਾ ਸ਼ੀਤਲ ਹੋ ਜਾਏ, ਮੇਰੇ ਅੰਦਰ ਵਿਕਾਰਾਂ ਦੀ ਜਿਹੜੀ ਧੁੰਦ ਹੈ ਉਹ ਹਮੇਸ਼ਾ ਦੇ ਲਈ ਦੂਰ ਹੋ ਜਾਏ। ਸਤਿਗੁਰੂ ਐਸੀ ਕਿਰਪਾ ਕਰਿਓ। ਕਹਿੰਦੇ ਭਾਈ ਗੁਰੂ ਨਾਨਕ ਸਾਹਿਬ ਦੇ ਸ਼ਬਦ ਪੜ੍ਹਿਓ ਜਾਂ ਗੁਰੂ ਨਾਨਕ ਸਾਹਿਬ ਦਾ ਦਿੱਤਾ ਹੋਇਆ ਮੂਲ ਮੰਤਰ ਜਪ ਕੇ ਅਰਦਾਸ ਕਰਿਓ, ਜਾਂ ਫਿਰ ਜਪਜੀ ਸਾਹਿਬ ਦੇ ਪੰਜ ਪਾਠ ਕਰਕੇ ਅਰਦਾਸ ਕਰਿਓ। ਕਹਿੰਦੇ ਸਤਿਗੁਰੂ ਮਹਾਰਾਜ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਏਗੀ। ਸਿੱਖੋ, ਕਹਿੰਦੇ ਐਡੀ ਵੱਡੀ ਕਿਰਪਾ ਦਾ ਮਾਲਕ ਉਹ ਤੁਹਾਡੇ ਤੇ ਕਿਰਪਾ ਕਰੇਗਾ, ਕਹਿੰਦੇ ਤੁਹਾਡੇ ਜੀਵਨ ਨੂੰ ਸਵਾਰ ਕੇ ਰੱਖ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ।